PHILOMATH channel ਉੱਪਰ ਆਏ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ ਅਤੇ ਇਸ ਵੀਡੀਓ ਵਿੱਚ ਆਪਾਂ ਭਾਈ ਵੀਰ ਸਿੰਘ ਜੀ ਬਾਰੇ ਸੰਪੂਰਨ ਜਾਣਕਾਰੀ ਦੇਖਾਂਗੇ। ਉਹਨਾਂ ਦਾ ਜੋ ਲਾਈਫ ਸਟਾਈਲ ਸੀ, ਉਹਨਾਂ ਨੇ ਕਿਹੜੇ-ਕਿਹੜੇ ਅਵਾਰਡ ਪ੍ਰਾਪਤ ਕੀਤੇ, ਕਿਹੜੇ-ਕਿਹੜੇ ਟਾਈਟਲਸ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਹੈ ਅਤੇ ਜੋ ਉਹਨਾਂ ਨੇ ਸਿੱਖਿਆ ਪ੍ਰਾਪਤ ਕੀਤੀ, ਸਭ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ। ਤਾਂ ਭਾਈ ਵੀਰ ਸਿੰਘ ਜੀ ਨੂੰ ਪਹਿਲੇ ਪੜਾਅ ਦਾ ਰਹੱਸਵਾਦੀ ਤੇ ਦਾਰਸ਼ਨਿਕ ਕਵੀ ਕਿਹਾ ਜਾਂਦਾ ਹੈ। ਆ ਕੁਝ ਟਾਈਟਲਸ ਨੇ ਜਿਨ੍ਹਾਂ ਦੇ ਦੁਆਰਾ ਭਾਈ ਵੀਰ ਸਿੰਘ ਜੀ ਨੂੰ ਜਾਣਿਆ ਜਾਂਦਾ ਹੈ। ਭਾਈ ਵੀਰ ਸਿੰਘ ਜੀ ਨੂੰ ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ ਹੈ। ਇਹਨਾਂ ਨੂੰ ਹੀ ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਜਾਂ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਵੀ ਕਿਹਾ ਜਾਂਦਾ ਹੈ। ਇਹਨਾਂ ਨੂੰ ਅਰਸ਼ਾਂ ਦਾ ਕਵੀ ਵੀ ਕਿਹਾ ਜਾਂਦਾ ਹੈ, ਕੁਦਰਤ ਦਾ ਕਵੀ ਵੀ ਕਿਹਾ ਜਾਂਦਾ ਹੈ। ਤਾਂ ਇਹ ਕੁਝ ਟਾਈਟਲਸ ਨੇ, ਕੁਝ ਮਾਣ ਪ੍ਰਾਪਤ ਆ ਭਾਈ ਵੀਰ ਸਿੰਘ ਜੀ ਨੂੰ ਅਤੇ ਇਹਨਾਂ ਨਾਲ ਇਹਨਾਂ ਨੂੰ ਜਾਣਿਆ ਜਾਂਦਾ ਹੈ। ਭਾਈ ਵੀਰ ਸਿੰਘ ਜੀ ਦਾ ਜਨਮ 5 ਦਸੰਬਰ 1872 ਨੂੰ ਅੰਮ੍ਰਿਤਸਰ ਵਿਖੇ ਹੋਇਆ ਸੀ। ਜੇ ਇਹਨਾਂ ਦੀ ਤੁਹਾਨੂੰ ਡੇਟ ਯਾਦ ਨਹੀਂ ਰਹਿੰਦੀ 1872, ਤਾਂ ਤੁਸੀਂ ਇੱਦਾਂ ਯਾਦ ਕਰ ਸਕਦੇ ਹੋ ਕਿ ਸਿੰਘ ਸਭਾ ਲਹਿਰ ਦੀ ਜਦ ਸਟਾਰਟਿੰਗ ਹੋਈ ਸੀ, ਉਸ ਤੋਂ ਇੱਕ ਸਾਲ ਬਾਅਦ ਇਹਨਾਂ ਦਾ ਜਨਮ ਹੋਇਆ ਸੀ। ਸਿੰਘ ਸਭਾ ਲਹਿਰ ਜੋ ਸੀ ਉਹ 1871 ਦੇ ਵਿੱਚ ਸਟਾਰਟ ਹੋਈ ਸੀ ਅਤੇ ਸਾਲ ਬਾਅਦ ਭਾਈ ਵੀਰ ਸਿੰਘ ਜੀ ਦਾ ਜਨਮ ਹੋਇਆ ਸੀ। ਇਹ ਟ੍ਰਿਕ ਦੇ ਨਾਲ ਵੀ ਤੁਸੀਂ ਯਾਦ ਕਰ ਸਕਦੇ ਹੋ। ਅਤੇ ਜੋ ਭਾਈ ਵੀਰ ਸਿੰਘ ਜੀ ਦਾ ਦੇਹਾਂਤ ਸੀ ਉਹ 10 ਜੂਨ 1957 ਈਸਵੀ ਨੂੰ ਅੰਮ੍ਰਿਤਸਰ ਵਿਖੇ ਹੀ ਹੋਇਆ ਸੀ। ਅਤੇ ਜੋ ਭਾਈ ਵੀਰ ਸਿੰਘ ਜੀ ਦੇ ਪਿਤਾ ਜੀ ਸੀ, ਉਹਨਾਂ ਦਾ ਨਾਮ ਹੈਗਾ ਸੀ ਡਾਕਟਰ ਚਰਨ ਸਿੰਘ। ਅਤੇ ਜੋ ਇਹਨਾਂ ਦੇ ਪਿਤਾ ਜੀ ਸੀ, ਇਹ ਵੀ ਕਾਫੀ ਵਿਦਵਾਨ ਸੀ। ਇਹਨਾਂ ਨੂੰ ਵੀ ਕਾਫੀ ਭਾਸ਼ਾਵਾਂ ਦਾ ਗਿਆਨ ਪ੍ਰਾਪਤ ਸੀ। ਇਹ ਵੀ ਕਵੀ ਸੀ, ਠੀਕ ਹੈ, ਕਾਫੀ ਸੰਗੀਤ ਵੀ ਲਿਖਦੇ ਸੀ। ਹਿੰਦੀ ਅਤੇ ਬ੍ਰਿਜ ਭਾਸ਼ਾ ਦੇ ਇਹ ਵਿਦਵਾਨ ਲਿਖਾਰੀ ਸਨ ਇਹਨਾਂ ਦੇ ਪਿਤਾ ਜੀ। ਅੰਗਰੇਜ਼ੀ, ਫਾਰਸੀ ਭਾਸ਼ਾ ਦੇ ਇਹ ਚੰਗੇ ਵਾਕਫਕਾਰ ਸਨ। ਇਹਨਾਂ ਨੂੰ ਕਾਫੀ ਨੌਲੇਜ ਹੈਗੀ ਸੀ, ਵਾਕਫ ਹੁੰਦਾ ਮਤਲਬ ਕਿ ਜਾਣ ਪਹਿਚਾਣ ਹੈਗੀ ਸੀ ਇਹਨਾਂ ਲੈਂਗੁਏਜ ਦੇ ਨਾਲ। ਤਾਂ ਜੋ ਇਹਨਾਂ ਦੇ ਮਾਤਾ ਜੀ ਦਾ ਨਾਂ ਸੀ ਉਹ ਹੈਗਾ ਸੀ ਉੱਤਮ ਕੌਰ ਅਤੇ ਜੋ ਦਾਦਾ ਜੀ ਦਾ ਨਾਮ ਸੀ ਹੈਗਾ ਸੀ ਕਾਹਨ ਸਿੰਘ। ਅਤੇ ਇਹਨਾਂ ਦੇ ਦਾਦਾ ਜੀ ਨੂੰ ਵੀ ਇਹਨਾਂ ਭਾਸ਼ਾਵਾਂ ਦਾ ਕਾਫੀ ਗਿਆਨ ਸੀ, ਸੰਸਕ੍ਰਿਤ ਭਾਸ਼ਾ ਦਾ ਗਿਆਨ ਵੀ ਸੀ, ਬ੍ਰਿਜ ਭਾਸ਼ਾ ਦਾ ਗਿਆਨ ਵੀ ਸੀ। ਉਸ ਤੋਂ ਬਾਅਦ ਇਹਨਾਂ ਦੇ ਨਾਨਾ ਜੀ ਦਾ ਨਾਂ ਹੈਗਾ ਸੀ ਗਿਆਨੀ ਹਜ਼ਾਰਾ ਸਿੰਘ। ਅਤੇ ਜੋ ਇਹਨਾਂ ਦੇ ਨਾਨਾ ਜੀ ਸੀ, ਇਹ ਵੀ ਕਾਫੀ ਵਿਦਵਾਨ ਪੁਰਖ ਸਨ, ਇੱਕ ਅਨੁਵਾਦਕ ਅਤੇ ਕਵੀ। ਅਨੁਵਾਦਕ ਹੁੰਦੇ ਨੇ ਜੋ ਟਰਾਂਸਲੇਟ ਕਰਦੇ ਨੇ, ਅਨੁਵਾਦ ਹੁੰਦਾ ਹੈ ਨਾ, ਅਤੇ ਇਹ ਵੀ ਇੱਕ ਅਨੁਵਾਦਕ ਅਤੇ ਕਵੀ ਸੀ। ਉਰਦੂ ਫਾਰਸੀ ਦੀਆਂ ਬਹੁਤ ਸਾਰੀਆਂ ਜੋ ਪੁਸਤਕਾਂ ਸੀ, ਇਹਨਾਂ ਨੇ ਅਨੁਵਾਦ ਕਰਕੇ ਆਪਣੀ ਪੰਜਾਬੀ ਮਾਤ ਭਾਸ਼ਾ ਦੇ ਵਿੱਚ ਉਹਨਾਂ ਨੂੰ ਪ੍ਰਕਾਸ਼ਿਤ ਕੀਤਾ ਸੀ ਗਿਆਨੀ ਹਜ਼ਾਰਾ ਸਿੰਘ ਜੀ ਨੇ। ਤਾਂ ਆਪਾਂ ਦੇਖ ਹੀ ਸਕਦੇ ਹਾਂ, ਜੋ ਭਾਈ ਵੀਰ ਸਿੰਘ ਜੀ ਦੇ ਪਿਤਾ ਜੀ ਸੀ, ਦਾਦਾ ਜੀ ਹੋ ਗਏ, ਨਾਨਾ ਜੀ ਹੋ ਗਏ, ਸਾਰੇ ਹੀ ਵਿਦਵਾਨ ਪੁਰਖ ਸਨ। ਤਾਂ ਭਾਈ ਵੀਰ ਸਿੰਘ ਜੀ ਨੂੰ ਕਾਫੀ ਜੋ ਨੌਲੇਜ ਸੀ, ਉਹ ਆਪਣੇ ਵਿਦਵਾਨਾਂ ਤੋਂ ਹੀ ਮਿਲੀ ਸੀ। ਅਤੇ ਜੋ ਭਾਈ ਵੀਰ ਸਿੰਘ ਜੀ ਦਾ ਘਰਾਣਾ, ਯਾਨੀ ਕਿ ਇਹਨਾਂ ਦਾ ਪਰਿਵਾਰਕ ਸੀ, ਉਹ ਸਿੱਖ ਇਤਿਹਾਸ ਵਾਲਾ ਸੀ ਅਤੇ ਸਿੱਖੀ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਸੀ ਸਾਰੇ। ਜੋ ਇਹਨਾਂ ਦੇ ਨਾਨਾ ਜੀ ਸੀ ਗਿਆਨੀ ਹਜ਼ਾਰਾ ਸਿੰਘ ਜੀ, ਉਹਨਾਂ ਨੇ ਵਿਸ਼ਵ ਪ੍ਰਸਿੱਧ ਪੁਸਤਕਾਂ ਜਿਵੇਂ ਕਿ ਗੁਲਸਤਾ ਅਤੇ ਬੋਸਤਾ, ਇਹਨਾਂ ਨੂੰ ਵੀ ਪੰਜਾਬੀ ਕਾਵਿ ਰੂਪ ਦੇ ਵਿੱਚ ਇਹਨਾਂ ਨੇ ਅਨੁਵਾਦ ਕੀਤਾ ਸੀ। ਭਾਈ ਵੀਰ ਸਿੰਘ ਜੀ ਦੇ ਨਾਨਾ ਜੀ ਨੇ ਵਿਸ਼ਵ ਪ੍ਰਸਿੱਧ ਪੁਸਤਕਾਂ ਨੂੰ। ਉਸ ਤੋਂ ਬਾਅਦ ਹੁਣ ਆਪਾਂ ਨੈਕਸਟ ਜਦੋਂ ਪੇਜ, ਹੈ ਨਾ, ਪੇਜ ਆਪਾਂ ਇੱਧਰ ਉੱਧਰ ਕਰਾਂਗੇ ਤਾਂ ਜ਼ਿਆਦਾਤਰ ਤੁਹਾਨੂੰ ਭਾਈ ਸਾਹਿਬ ਦੇਖਿਆ ਮਿਲੇਗਾ। ਤਾਂ ਭਾਈ ਸਾਹਿਬ ਵੀ ਆਪਾਂ ਭਾਈ ਵੀਰ ਸਿੰਘ ਜੀ ਨੂੰ ਹੀ ਕਹਿੰਦੇ ਹਾਂ। ਅਤੇ ਬਚਪਨ ਜਿਹੜਾ ਹੈ ਇਹਨਾਂ ਨੇ ਆਪਣੇ ਨਾਨਾ ਜੀ ਕੋਲ ਜ਼ਿਆਦਾ ਬਿਤਾਇਆ ਸੀ। ਅਤੇ ਇੱਕ ਟਾਈਮ, ਇੱਕ ਦਿਨ ਕੀ ਹੋਇਆ, ਇਹਨਾਂ ਦੇ ਜੋ ਨਾਨਾ ਜੀ ਸੀ ਇੱਕ ਪੁਸਤਕ ਨੂੰ ਟਰਾਂਸਲੇਟ ਕਰ ਰਹੇ ਸੀ। ਤਾਂ ਫਿਰ ਭਾਈ ਸਾਹਿਬ ਯਾਨੀ ਕਿ ਭਾਈ ਵੀਰ ਸਿੰਘ ਜੀ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਲੋਕਾਂ ਦੀ ਰਚਨਾਵਾਂ ਦਾ ਉਲਖਾ ਕਰਦੇ ਰਹਿੰਦੇ ਹੋ, ਆਪਣੀ ਕੋਈ ਨਵੀਂ ਰਚਨਾ ਕਿਉਂ ਨਹੀਂ ਕਰ ਲੈਂਦੇ? ਤਾਂ ਭਾਈ ਸਾਹਿਬ ਜੀ ਕਹਿੰਦੇ ਨੇ ਕਿ ਤੁਸੀਂ ਮਤਲਬ ਜਿਨ੍ਹਾਂ ਨੇ ਆਲਰੇਡੀ ਰਚਨਾਵਾਂ ਲਿਖ ਚੁੱਕੀਆਂ ਨੇ, ਤੁਸੀਂ ਉਹਨਾਂ ਨੂੰ ਹੀ ਕਿਉਂ ਅਨੁਵਾਦ ਕਰਦੇ ਹੋ, ਕੋਈ ਨਵੀਂ ਰਚਨਾ ਕਿਉਂ ਨਹੀਂ ਲਿਖਦੇ? ਤਾਂ ਫਿਰ ਉਹਨਾਂ ਦੇ ਨਾਨਾ ਜੀ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਤਾਂ ਨਹੀਂ ਕਰ ਸਕਿਆ ਪਰ ਤੂੰ ਜ਼ਰੂਰ ਕਰੇਂਗਾ। ਉਹ ਕਹਿੰਦੇ ਕਿ ਚੱਲ ਕੋਈ ਗੱਲ ਨਹੀਂ, ਅਗਰ ਮੈਂ ਕੋਈ ਰਚਨਾ ਨਹੀਂ ਲਿਖ ਸਕਿਆ ਤਾਂ ਮੈਨੂੰ ਵਿਸ਼ਵਾਸ ਹੈ ਕਿ ਤੂੰ ਜ਼ਰੂਰ ਵੱਡਾ ਹੋ ਕੇ ਰਚਨਾਵਾਂ ਲਿਖੇਂਗਾ। ਅਤੇ ਇਸ ਤਰ੍ਹਾਂ ਲੱਗਦਾ ਹੈ ਕਿ ਜੋ ਗਿਆਨੀ ਹਜ਼ਾਰਾ ਸਿੰਘ ਜੀ ਦੀ ਵਾਕ ਸੀ, ਉਹ ਇਸ ਤਰ੍ਹਾਂ ਇਨ ਬਿਨ ਪੂਰੇ ਹੋਏ ਆਪਾਂ ਨੂੰ ਅੱਜ ਦੇਖਣ ਨੂੰ ਮਿਲ ਹੀ ਰਹੇ ਨੇ ਕਿ ਉਹਨਾਂ ਨੂੰ ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਕਿਹਾ ਜਾਂਦਾ ਹੈ। ਭਾਈ ਵੀਰ ਸਿੰਘ ਜੀ ਨੂੰ ਕਿੰਨੀਆਂ ਉਚਾਈਆਂ 'ਤੇ ਉਹ ਗਏ ਹਨ। ਉਸ ਤੋਂ ਬਾਅਦ ਅਸੀਂ ਜੇਕਰ ਇਹਨਾਂ ਦੀ ਵਿੱਦਿਆ ਦੇ ਉੱਤੇ ਨਜ਼ਰ ਮਾਰੀਏ ਤਾਂ ਭਾਈ ਵੀਰ ਸਿੰਘ ਜੋ ਇਹਨਾਂ ਨੇ ਉਰਦੂ ਫਾਰਸੀ ਦੀ ਜੋ ਜਾਣਕਾਰੀ ਸੀ ਇਹ ਮੁੱਲਾਂ ਤੋਂ ਪ੍ਰਾਪਤ ਕੀਤੀ ਸੀ, ਕਾਜ਼ੀ ਹੁੰਦੇ ਨੇ ਜੋ। ਉਸ ਤੋਂ ਬਾਅਦ ਇਹਨਾਂ ਨੂੰ ਸੰਸਕ੍ਰਿਤ ਅਤੇ ਜੋ ਪੰਜਾਬੀ ਭਾਸ਼ਾ ਦਾ ਗਿਆਨ ਸੀ ਉਹ ਗਿਆਨੀ ਹਰਭਜਨ ਸਿੰਘ ਤੋਂ ਮਿਲਿਆ ਸੀ। ਇੰਪੋਰਟੈਂਟ ਕੁਐਸਚਨ ਬਣਦਾ ਹੈ ਅੱਗੇ ਪੇਪਰ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਜੋ 10ਵੀਂ ਦਾ ਇਮਤਿਹਾਨ ਸੀ ਉਹ ਪੂਰੇ ਜ਼ਿਲ੍ਹੇ ਦੇ ਵਿੱਚੋਂ ਅੱਵਲ ਰਹਿ ਕੇ ਪਾਸ ਕੀਤਾ ਸੀ। ਅਤੇ ਹੁਣ ਆਪਾਂ ਸੋਚਦੇ ਹਾਂ ਕਿ ਜੋ ਗਿਆਨ ਭਾਈ ਵੀਰ ਸਿੰਘ ਜੀ ਸੀ, ਇੱਕ ਪੰਜਾਬੀ, ਪਿਓਰ ਪੰਜਾਬੀ ਸਿੱਖੀ ਪਰਿਵਾਰ ਦੇ ਨਾਲ ਰਿਲੇਟ ਕਰਦੇ ਸੀ, ਸੰਬੰਧ ਰੱਖਦੇ ਸੀ, ਪਰ ਇਹਨਾਂ ਦੀ ਜੋ 10ਵੀਂ ਦੀ ਪੜ੍ਹਾਈ ਹੈ ਉਹ ਇਹ ਸਕੂਲ ਤੋਂ ਪ੍ਰਾਪਤ ਕੀਤੀ ਸੀ, ਚਰਚ ਮਿਸ਼ਨ ਸਕੂਲ, ਯਾਨੀ ਕਿ ਈਸਾਈਆਂ ਦਾ ਸਕੂਲ ਸੀ ਉਹ। ਤਾਂ ਇਹ ਕੁਐਸਚਨ ਵੀ ਬਹੁਤ ਇੰਪੋਰਟੈਂਟ ਆਉਂਦਾ ਹੈ ਪੇਪਰ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਦੀ 17 ਸਾਲ ਦੀ ਉਮਰ ਦੇ ਵਿੱਚ ਹੀ ਵਿਆਹ ਹੋ ਗਿਆ ਸੀ ਇਹਨਾਂ ਦਾ। 17 ਸਾਲ ਦੀ ਉਮਰ ਦੇ ਵਿੱਚ ਹੀ ਇਹਨਾਂ ਦਾ ਵਿਆਹ ਨਰਾਇਣ ਸਿੰਘ ਜੀ ਦੀ ਪੁੱਤਰੀ ਸੀ ਬੀਬੀ ਚਤਰ ਕੌਰ ਦੇ ਨਾਲ ਇਹਨਾਂ ਦਾ ਵਿਆਹ ਹੋ ਗਿਆ। ਇਹਨਾਂ ਦੀਆਂ ਦੋ ਬੇਟੀਆਂ ਹੋਈਆਂ, ਕਰਤਾਰ ਕੌਰ ਅਤੇ ਸੁਸ਼ੀਲ ਕੌਰ। ਸੁਸ਼ੀਲ ਕੌਰ, ਠੀਕ ਹੈ, ਦੋ ਬੇਟੀਆਂ ਇਹਨਾਂ ਦੀਆਂ ਹੋਈਆਂ ਸੀ। ਅਤੇ ਤੁਸੀਂ ਹੈਰਾਨ ਰਹੋਗੇ ਕਿ ਜੋ ਭਾਈ ਵੀਰ ਸਿੰਘ ਜੀ ਸੀ, ਉਹ ਸਿਰਫ 10ਵੀਂ ਤੱਕ ਹੀ ਪੜ੍ਹੇ ਸੀ ਅਤੇ ਉਹਨਾਂ ਨੂੰ ਸਾਹਿਤ ਦਾ ਇੰਨਾ ਜ਼ਿਆਦਾ ਸਮਝ, ਇੰਨਾ ਜ਼ਿਆਦਾ ਗਿਆਨ, ਫਿਰ ਵੀ ਇੰਨਾ ਉਹ ਸੀ ਗਿਆਨ ਸੀ। ਪਰ ਉਸ ਟਾਈਮ ਦੇ ਉੱਤੇ ਤਾਂ 10ਵੀਂ ਹੈ ਨਾ ਜੋ ਕਰ ਜਾਂਦੇ ਸੀ, ਉਹ ਵੀ ਉਹਨੂੰ ਕਾਫੀ ਵਧੀਆ ਮੰਨਦੇ ਹੁੰਦੇ ਸੀ, ਕਾਫੀ ਉੱਚਾ ਹੈ ਨਾ ਸਥਾਨ ਰੱਖਦੇ ਸੀ। ਅਤੇ ਇਹੀ ਦੇਖ ਰਹੇ ਹਾਂ ਕਿ ਇਹਨਾਂ ਨੇ ਸਿਰਫ 10ਵੀਂ ਤੱਕ ਹੀ ਪੜ੍ਹਾਈ ਕੀਤੀ ਸੀ, ਫਿਰ ਵੀ ਇਹਨਾਂ ਨੂੰ ਕਾਫੀ ਨੌਲੇਜ, ਕਿਉਂਕਿ ਆਪਾਂ ਦੇਖਿਆ ਜੋ ਇਹਨਾਂ ਦੇ ਪੂਰਵਜ ਸੀ, ਜੋ ਇਹਨਾਂ ਦੇ ਪਿਤਾ ਜੀ ਹੋ ਗਏ, ਇਹਨਾਂ ਦੇ ਦਾਦਾ ਜੀ ਹੋ ਗਏ, ਇਹਨਾਂ ਦੇ ਜੋ ਨਾਨਾ ਜੀ ਹੋ ਗਏ, ਤਾਂ ਇਸ ਟਾਈਪ ਦੇ ਇਹਨਾਂ ਨੂੰ ਵਿਰਾਸਤ ਦੇ ਵਿੱਚੋਂ ਹੀ ਜੋ ਹੈ ਨਾ ਆਪਾਂ ਕਹਿ ਸਕਦੇ ਹਾਂ ਇਹਨਾਂ ਨੂੰ ਸਾਰਾ ਕੁਛ ਮਿਲਿਆ ਸੀਗਾ ਵਿਰਾਸਤ ਦੇ ਵਿੱਚੋਂ। ਅਤੇ ਇਹ ਸਭ ਤੋਂ ਵੱਡੇ ਭਾਈ ਸੀ ਇਹ, ਅਤੇ ਜੋ ਇਹਨਾਂ ਦੇ ਪਿਤਾ ਜੀ ਸੀ ਉਹ ਸਿਰਫ ਇਕਲੌਤੇ ਪੁੱਤਰ ਸੀ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਭਾਸ਼ਾਵਾਂ ਦੇ ਗਿਆਨ ਦੇ ਬਾਰੇ ਅਸੀਂ ਗੱਲ ਕਰਦੇ ਹਾਂ। ਇਹਨਾਂ ਨੂੰ ਪੰਜਾਬੀ ਭਾਸ਼ਾ ਦਾ ਹੀ ਨਹੀਂ ਬਲਕਿ ਇਹਨਾਂ ਨੂੰ ਪਰਸ਼ੀਅਨ, ਉਰਦੂ, ਸੰਸਕ੍ਰਿਤ ਭਾਸ਼ਾਵਾਂ ਦਾ ਵੀ ਇਹਨਾਂ ਨੂੰ ਗਿਆਨ ਸੀ। ਅਤੇ ਅਸੀਂ ਦੇਖ ਹੀ ਲਿਆ ਕਿ ਇਹਨਾਂ ਨੇ ਪੰਜਾਬੀ ਅਤੇ ਸੰਸਕ੍ਰਿਤ ਦਾ ਗਿਆਨ ਗਿਆਨੀ ਹਰਭਜਨ ਸਿੰਘ ਜੀ ਤੋਂ ਪ੍ਰਾਪਤ ਕੀਤਾ ਸੀ। ਇਹਨਾਂ ਨੇ 8 ਸਾਲ ਦੀ ਉਮਰ ਦੇ ਵਿੱਚ ਹੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰ ਲਿਆ ਸੀ, ਸੰਪੂਰਨ ਪੜ੍ਹ ਲਿਆ ਸੀ ਇਹਨਾਂ ਨੇ 8 ਸਾਲ ਦੀ ਉਮਰ ਦੇ ਵਿੱਚ ਹੀ। ਤਾਂ ਤੁਸੀਂ ਦੇਖ ਲਓ ਭਾਈ ਵੀਰ ਸਿੰਘ ਜੀ ਕਿੰਨੇ ਮਹਾਨ ਵਿਅਕਤੀ ਸਨ। ਅਤੇ ਇੱਕ ਇੱਕ ਕੁਐਸਚਨ ਇਹ ਵੀ ਪੁੱਛਿਆ ਜਾਂਦਾ ਹੈ ਕਿ ਜੋ ਇਹਨਾਂ ਦੇ ਪਰਿਵਾਰ ਦਾ ਸੰਬੰਧ ਸੀ ਇੱਕ ਪ੍ਰਸਿੱਧ ਵਿਅਕਤੀ ਨਾਲ ਹੈਗਾ ਸੀਗਾ, ਉਹ ਪ੍ਰਸਿੱਧ ਵਿਅਕਤੀ ਸਨ ਦੀਵਾਨ ਕੌੜਾ ਮੱਲ, ਅਤੇ ਇਹਨਾਂ ਨਾਲ ਇਹਨਾਂ ਦੇ ਪਰਿਵਾਰ ਦਾ ਕਾਫੀ ਜ਼ਿਆਦਾ ਸੰਬੰਧ ਸੀਗਾ। ਉਸ ਤੋਂ ਬਾਅਦ 10ਵੀਂ ਤੋਂ ਬਾਅਦ ਇਹਨਾਂ ਨੂੰ ਤਿੰਨ ਨੌਕਰੀਆਂ ਦਾ ਵੀ ਔਫਰ ਆਇਆ ਸੀ, ਪਰ ਇਹਨਾਂ ਨੇ ਮਨ੍ਹਾ ਕਰ ਦਿੱਤਾ ਸੀ ਇਹਨਾਂ ਦਾ, ਕਿਉਂਕਿ ਇੰਟਰਸਟ ਸਾਹਿਤ ਵੱਲ ਸੀ, ਰਾਈਟਿੰਗਸ ਵੱਲ ਸੀਗਾ। ਉਸ ਤੋਂ ਬਾਅਦ ਜੋ ਭਾਈ ਸਾਹਿਬ ਦੇ ਪਿਤਾ ਜੀ ਸੀਗੇ ਡਾਕਟਰ ਚਰਨ ਸਿੰਘ ਜੀ, ਉਹਨਾਂ ਨੇ ਇੱਕ ਸੰਸਕ੍ਰਿਤ ਦੀ ਰਚਨਾ ਸ਼ਕੁੰਤਲਾ, ਉਹਨਾਂ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਸੀ। ਇਹਨਾਂ ਦੇ ਪਿਤਾ ਜੀ ਨੇ, ਨਾ ਕਿ ਭਾਈ ਸਾਹਿਬ ਜੀ ਨੇ, ਇਹਨਾਂ ਦੇ ਪਿਤਾ ਜੀ ਨੇ ਕੀਤਾ ਸੀਗਾ। ਸੰਸਕ੍ਰਿਤ ਦੀ ਰਚਨਾ ਸੀ ਸ਼ਕੁੰਤਲਾ, ਉਹਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਸੀ। ਉਸ ਤੋਂ ਬਾਅਦ ਭਾਈ ਸਾਹਿਬ ਅਤੇ ਇਹਨਾਂ ਦੇ ਪਿਤਾ ਜੀ ਦੇ ਦੋਸਤ ਸੀਗੇ ਵਜ਼ੀਰ ਸਿੰਘ ਜੀ, ਇਹਨਾਂ ਨਾਲ ਮਿਲ ਕੇ ਇੱਕ ਪ੍ਰੈਸ ਜਾਰੀ ਕੀਤਾ ਸੀ ਜਿਹਦਾ ਨਾਂ ਸੀ ਵਜ਼ੀਰ ਹਿੰਦ ਪ੍ਰੈਸ। 1892 ਦੇ ਵਿੱਚ ਇਹਨਾਂ ਦੋਨਾਂ ਨੇ ਪਾਰਟਨਰਸ਼ਿਪ ਕੀਤੀ।
ਅਤੇ ਇਹ ਜੋ ਪ੍ਰੈਸ ਸੀ ਉਹ ਚਲਾਈ ਸੀ। ਅਤੇ ਪਰ ਇਹ ਪ੍ਰੈਸ ਦੇ ਪਿੱਛੇ ਵੀ ਕੁਝ ਰੀਜ਼ਨਸ ਸੀ, ਕਿਉਂਕਿ ਉਸ ਟਾਈਮ ਦੇ ਉੱਤੇ ਜੋ ਬ੍ਰਿਟਿਸ਼ਰਜ਼ ਸੀ ਉਹ ਕ੍ਰਿਸਚੈਨਿਟੀ ਦਾ ਜੋ ਸੀ ਕਾਫੀ ਪ੍ਰਚਾਰ ਕਰ ਰਹੇ ਸੀ। ਤਾਂ ਜੋ ਭਾਈ ਸਾਹਿਬ ਸੀ, ਆਪਾਂ ਦੇਖਿਆ ਹੀ ਆ, ਸਿੱਖੀ ਇਤਿਹਾਸ ਦੇ ਨਾਲ ਕਾਫੀ ਸੰਬੰਧਿਤ ਸੀਗੇ, ਹੈ ਨਾ। ਤਾਂ ਇਹਨਾਂ ਨੇ ਸੋਚਿਆ ਕਿ ਕਿਉਂ ਨਾ ਗੁਰੂ ਸਾਹਿਬਾਂ ਦੀਆਂ ਜੋ ਰਚਨਾਵਾਂ ਨੇ ਉਹਨਾਂ ਨੂੰ ਲੋਕਾਂ ਤੱਕ ਕਿਸੇ ਸਰੋਤ ਦੇ ਰਾਹੀਂ ਪਹੁੰਚਾਇਆ ਜਾਵੇ। ਤਾਂ ਇਹਨਾਂ ਨੇ ਫਿਰ ਵਜ਼ੀਰ ਸਿੰਘ ਜੀ ਨਾਲ ਪਾਰਟਨਰਸ਼ਿਪ ਕੀਤੀ ਅਤੇ ਵਜ਼ੀਰ ਹਿੰਦ ਪ੍ਰੈਸ ਜਿਹੜਾ ਸੀ ਉਹ ਜਾਰੀ ਕੀਤਾ ਸੀ 1892 ਦੇ ਵਿੱਚ। ਫਿਰ 98 ਤੱਕ ਜਿਹੜਾ ਸੀ ਪੂਰਾ ਕੰਟਰੋਲ ਭਾਈ ਸਾਹਿਬ ਜੀ ਕੋਲ ਆ ਗਿਆ ਸੀ। ਤੁਸੀਂ ਦੇਖ ਸਕਦੇ ਹੋ, ਜੋ ਇਹ ਪ੍ਰੈਸ ਦਾ ਨਾਮ ਹੈ ਉਹ ਵਜ਼ੀਰ ਸਿੰਘ ਜੀ ਉੱਤੇ, ਕਿਉਂਕਿ ਪਾਰਟਨਰਸ਼ਿਪ ਸੀ ਤਾਂ ਚਲੋ ਇਹਨਾਂ ਦੇ ਨਾਮ ਦੇ ਉੱਤੇ, ਹੈ ਨਾ, ਛਪਵਾਤਾ ਸੀ, ਪ੍ਰੈਸ ਜਾਰੀ ਕਰਤੀ ਸੀ। ਪਰ ਫਿਰ 98 ਦੇ ਵਿੱਚ ਜਿਹੜਾ ਹੈ ਭਾਈ ਵੀਰ ਸਿੰਘ ਜੀ ਨੇ ਆਪਣੇ ਹੇਠ ਪੂਰਾ ਕੰਟਰੋਲ ਲੈ ਲਿਆ ਸੀ ਇਹ ਪ੍ਰੈਸ ਦਾ। ਉਸ ਤੋਂ ਬਾਅਦ ਗੱਲ ਆਉਂਦੀ ਹੈ, ਖਾਲਸਾ ਟਰੈਕਟ ਸੁਸਾਇਟੀ ਦੀ ਸਥਾਪਨਾ ਵੀ ਇਹਨਾਂ ਨੇ ਕੀਤੀ ਸੀ। ਵੈਸੇ ਦੋ ਸੰਨ ਮਿਲਦੇ ਨੇ, 93 ਅਤੇ 94, ਪਰ ਪੇਪਰ ਦੇ ਵਿੱਚ ਆਪਾਂ ਨੂੰ ਇੱਕ ਹੀ ਆਊਗਾ, 93 ਜਾਂ 94। ਤਾਂ ਆਪਾਂ ਦੇਖ ਸਕਦੇ ਅਕੋਰਡਿੰਗ ਟੂ ਆਪਸ਼ਨ ਆਪਾਂ ਕਿਹੜਾ, ਹੈ ਨਾ, ਟਿੱਕ ਲਗਾਉਣਾ, ਪਰ ਦੋਨੋਂ ਸੰਨ ਜਿਹੜੇ ਨੇ ਉਹ ਮੰਨੇ ਜਾਂਦੇ ਹਨ। ਇਹਨਾਂ ਨੇ ਇਹ ਸੁਸਾਇਟੀ ਦੀ ਸਥਾਪਨਾ ਕੀਤੀ ਸੀ। ਤਾਂ ਤੁਸੀਂ ਹਰ ਇੱਕ ਸੁਸਾਇਟੀ ਦਾ ਦੇਖੋ ਨੇਮ ਖਾਲਸਾ, ਹੈ ਨਾ, ਤਾਂ ਕਿਉਂਕਿ ਜਿਹੜੇ ਗੁਰੂ ਸਾਹਿਬ ਜੀ ਸੀ ਬਹੁਤ ਹੀ ਜ਼ਿਆਦਾ ਜੋ ਸੀਗੇ ਸਿੱਖ ਇਤਿਹਾਸ ਦੇ ਨਾਲ ਬਹੁਤ ਸੰਬੰਧਿਤ ਸੀ ਅਤੇ ਇਹਨਾਂ ਨੇ ਹਰ ਇੱਕ ਜੋ ਵੀ ਆਪਾਂ ਅੱਗੇ ਹੋਰ ਦੇਖਾਂਗੇ, ਹੈ ਨਾ, ਨਾਮ ਸਾਰੇ ਸਿੱਖੀਜ਼ਮ ਨਾਲ ਹੀ ਸੀ। ਅਤੇ ਇਸ ਸੁਸਾਇਟੀ ਦੇ ਪਿੱਛੇ ਵੀ ਮਕਸਦ ਸੀ ਕਿ ਕ੍ਰਿਸਚਨਜ਼ ਨੇ ਆਪਣੀ ਇੱਕ ਸੁਸਾਇਟੀ ਸੀਗੀ ਜੋ ਕਿ ਆਗਰਾ ਦੇ ਵਿੱਚ, ਨਾਮ ਸੀਗਾ Christian Tract and Book Society, ਅਤੇ ਉਸ ਰਾਹੀਂ ਉਹ ਆਪਣੇ ਮੈਗਜ਼ੀਨਸ ਪੇਸ਼ ਕਰਦੇ ਹੁੰਦੇ ਸੀ ਜਿਸ ਦੇ ਵਿੱਚ ਈਸਾਈਆਂ ਦਾ ਪ੍ਰਚਾਰ ਕੀਤਾ ਜਾਂਦਾ ਸੀ। ਤਾਂ ਫਿਰ ਭਾਈ ਵੀਰ ਸਿੰਘ ਜੀ ਨੇ ਆਪਣੇ ਦੋਸਤ ਕੌੜ ਸਿੰਘ ਦੇ ਨਾਲ ਮਿਲ ਕੇ ਖਾਲਸਾ ਟਰੈਕਟ ਸੁਸਾਇਟੀ, ਹੈ ਨਾ, ਇਹਨਾਂ ਦੀ ਸਥਾਪਨਾ ਕੀਤੀ। ਅਤੇ ਇਹਨਾਂ ਨੇ ਜਿਹੜਾ ਆਪਣਾ ਪਹਿਲਾ ਟਰੈਕਟ ਪੇਸ਼ ਕੀਤਾ ਸੀ, ਉਸਦਾ ਜੋ ਸਿਰਲੇਖ ਸੀ ਉਹ ਹੈਗਾ ਸੀ ਪ੍ਰਾਰਥਨਾ। ਜੋ ਪ੍ਰਾਰਥਨਾ, ਹੈ ਨਾ, ਹੈਗਾ ਸੀ, ਇਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਦੀ ਕੁਝ ਝਲਕ ਦਿਖਾਈ ਗਈ ਸੀ ਇਹਨਾਂ ਦੀਆਂ ਇਸ ਹੈ ਨਾ ਪ੍ਰਾਰਥਨਾ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਜੋ ਜੀਵਨ ਦੇ, ਹੈ ਨਾ, ਉਹ ਦਿਖਾਇਆ ਗਿਆ ਸੀ, ਤਾਂ ਜੋ ਲੋਕ ਜਿਹੜੇ ਨੇ ਉਹ ਕੀ ਹੋ ਸਕਣ, ਪ੍ਰਭਾਵਿਤ ਹੋ ਸਕਣ। ਅਤੇ ਉਸ ਤੋਂ ਬਾਅਦ ਇਹਨਾਂ ਨੇ ਇਸ ਅੰਡਰ ਹੀ ਜਿਹੜਾ ਹੈ ਨਿਰਗੁਣਿਆਰਾ ਟਾਈਟਲ ਦੇ ਤਹਿਤ ਕੰਮ ਵੀ ਕੀਤਾ ਸੀਗਾ। ਤਾਂ ਇਸ ਤਰ੍ਹਾਂ ਇਹ ਜਿਹੜੀ ਸੁਸਾਇਟੀ ਸੀ ਆਪਣੇ ਦੋਸਤ ਨਾਲ ਇਹਨਾਂ ਨੇ, ਹੈ ਨਾ, ਸਥਾਪਿਤ ਕੀਤੀ ਸੀ। ਮੋਟਿਵ ਵੀ ਤੁਹਾਨੂੰ ਦੱਸ ਦਿੱਤਾ ਕਿ ਆਗਰਾ ਦੇ ਵਿੱਚ ਜੋ Christian society, Christian Tract and Book Society ਜਿਹੜੀ ਸੀ ਉਹ ਆਪਣੀ ਮੈਗਜ਼ੀਨ ਪੇਸ਼ ਕਰ ਰਹੀ ਸੀ। ਤਾਂ ਭਾਈ ਸਾਹਿਬ ਜੀ ਨੇ ਕਿਹਾ ਕਿ ਕਿਉਂ ਨਾ ਹੋਰ ਮਤਲਬ ਕਿ ਲੋਕਾਂ ਦੇ ਵਿੱਚ ਜੋ ਜੋਸ਼ ਭਰਨ ਦੇ ਲਈ ਆਪਾਂ ਇੱਕ ਆਪਣੀ ਸੁਸਾਇਟੀ ਬਣਾਈਏ। ਅਤੇ ਫਿਰ ਇਹਨਾਂ ਦਾ ਜੋ ਪਹਿਲਾ ਟਰੈਕਟ ਸੀ ਉਹ ਹੈਗਾ ਸੀ ਪ੍ਰਾਰਥਨਾ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਦੀਆਂ ਕੁਝ, ਹੈ ਨਾ, ਜੋ ਉਹਨਾਂ ਦੀ ਪੇਸ਼ ਕੀਤੀਆਂ ਗਈਆਂ ਸੀ ਕੁਝ ਝਲਕ। ਫਿਰ ਭਾਈ ਵੀਰ ਸਿੰਘ ਜੀ ਨੇ 18ਵੀਂ ਸਦੀ ਦੇ ਜੋ ਸਿੱਖ ਇਤਿਹਾਸ ਸੀ, ਉਹਨੂੰ ਮੁੜ ਜਿੰਦਾ ਕੀਤਾ। ਕਿਵੇਂ ਕੀਤਾ ਮੁੜ ਜਿੰਦਾ? ਆਹ ਨਾਵਲ ਲਿਖ ਕੇ, ਤਿੰਨ ਨਾਵਲ, ਸੁੰਦਰੀ ਜੋ ਕਿ 1898 ਦੇ ਵਿੱਚ ਪ੍ਰਕਾਸ਼ਿਤ ਹੋਇਆ, ਵਿਜੇ ਸਿੰਘ ਨਾਵਲ 99 ਦੇ ਵਿੱਚ, ਸਤਵੰਤ ਕੌਰ ਜਿਹੜਾ ਨਾਵਲ ਸੀਗਾ, ਇਹ ਆਪਾਂ ਅੱਗੇ ਪੜ੍ਹਾਂਗੇ ਕਿ ਇਹਨੂੰ ਦੋ ਭਾਗਾਂ ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀ, 1900 ਦੇ ਵਿੱਚ ਅਤੇ 1927 ਦੇ ਵਿੱਚ। ਤਾਂ ਇਹਨਾਂ ਤਿੰਨਾਂ ਨਾਵਲਾਂ ਦੇ ਰਾਹੀਂ, ਜੋ ਇਹਨਾਂ ਤਿੰਨਾਂ ਲਿਖਤਾਂ ਦੇ ਰਾਹੀਂ ਭਾਈ ਵੀਰ ਸਿੰਘ ਜੀ ਨੇ 18ਵੀਂ ਸਦੀ ਦੇ ਜੋ ਸਿੱਖ ਇਤਿਹਾਸ ਸੀ, ਉਹਨੂੰ ਕੀ ਕੀਤਾ ਸੀ? ਮੁੜ ਤੋਂ ਜਿੰਦਾ ਕੀਤਾ ਸੀਗਾ। ਹੁਣ ਜਿਹੜਾ ਸੁੰਦਰੀ ਨਾਵਲ ਹੈ, ਉਹ ਆਪਣੇ ਪੰਜਾਬੀ ਭਾਸ਼ਾ ਦਾ ਪਹਿਲਾ ਨਾਵਲ ਹੈ ਅਤੇ ਭਾਈ ਵੀਰ ਸਿੰਘ ਜੀ ਦਾ ਵੀ ਪਹਿਲਾ ਹੀ ਨਾਵਲ ਹੈ, ਕਿਉਂਕਿ ਭਾਈ ਵੀਰ ਸਿੰਘ ਜੀ ਨੇ ਹੀ ਜ਼ਿਆਦਾਤਰ ਪਹਿਲੀਆਂ ਚੀਜ਼ਾਂ ਜਿਹੜੀਆਂ ਸੀ ਉਹ ਹੈ ਨਾ, ਜਿਵੇਂ ਕਿ ਪਹਿਲਾ ਨਾਵਲ ਹੋ ਗਿਆ, ਤਾਂ ਇਹ ਭਾਈ ਵੀਰ ਸਿੰਘ ਜੀ ਦਾ ਵੀ ਪਹਿਲਾ ਨਾਵਲ ਸੀ ਅਤੇ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਵੀ ਪਹਿਲਾ ਨਾਵਲ ਸੀ ਸੁੰਦਰੀ, ਜੋ ਕਿ 1898 ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀ। ਅਤੇ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਜੋ ਸੁੰਦਰੀ ਨਾਵਲ ਸੀਗਾ, ਜੋ 1898 ਦੇ ਵਿੱਚ ਪ੍ਰਕਾਸ਼ਿਤ ਹੋਇਆ, ਇਸ ਦੀ ਰਚਨਾ ਇਹਨਾਂ ਨੇ ਸਕੂਲ ਦੇ ਵਿੱਚ ਬੈਠ ਕੇ ਹੀ ਕਰ ਦਿੱਤੀ ਸੀ। ਤਾਂ ਭਾਈ ਵੀਰ ਸਿੰਘ ਜੀ ਸੱਚੀ ਬਹੁਤ ਹੀ ਮਹਾਨ ਸ਼ਖਸੀਅਤ ਵਾਲੇ ਵਿਅਕਤੀ ਸਨ ਅਤੇ ਇਸ ਤਰ੍ਹਾਂ ਉਹਨਾਂ ਨੂੰ ਇੰਨੇ ਟਾਈਟਲ ਦੇਣੇ ਬਣਦੇ ਸੀਗੇ, ਹੈ ਨਾ। ਅਤੇ ਜੋ ਆਪਾਂ ਦੇਖਿਆ ਸਤਵੰਤ ਕੌਰ ਜਿਹੜਾ ਨਾਵਲ ਸੀਗਾ, ਇਹ ਦੋ ਵਾਰੀ ਪ੍ਰਕਾਸ਼ਿਤ ਹੋਇਆ ਸੀ, ਇੱਕ 1900 ਦੇ ਵਿੱਚ, ਇੱਕ 1927 ਦੇ ਵਿੱਚ ਮੁੜ ਪ੍ਰਕਾਸ਼ਿਤ ਕੀਤਾ ਗਿਆ ਸੀ। ਅਵੰਤੀਪੁਰ ਦੇ ਖੰਡਰ ਕਿਤਾਬ ਦੇ ਵਿੱਚ ਹਿੰਦੂ ਮੂਰਤੀਆਂ ਦੀ ਉਲੰਘਣਾ ਅਤੇ ਵਿਨਾਸ਼ ਦੀ ਤਾੜਨਾ ਕੀਤੀ ਸੀ ਭਾਈ ਵੀਰ ਸਿੰਘ ਜੀ ਨੇ। ਕਿਉਂ ਕੀਤੀ ਸੀ? ਕਿਉਂਕਿ ਪਹਿਲੀ ਗੱਲ ਤਾਂ ਜੋ ਭਾਈ ਵੀਰ ਸਿੰਘ ਜੀ ਸੀ, ਮੰਨਿਆ ਕਿ ਉਹ ਸਿੱਖੀ ਦੇ ਨਾਲ, ਹੈ ਨਾ, ਰਿਲੇਟ ਕਰਦੇ ਸੀਗੇ, ਪਰ ਉਹਨਾਂ ਨੇ ਆਪਣੀ ਕਿਸੇ ਵੀ ਰਚਨਾ ਦੇ ਵਿੱਚ, ਕਿਸੇ ਵੀ ਸਾਹਿਤ ਰਚਨਾ ਦੇ ਵਿੱਚ ਉਹਨਾਂ ਨੇ ਕਿਸੇ ਵੀ ਧਰਮ ਦੀ ਕੋਈ ਬੇਅਦਬੀ, ਕੋਈ, ਹੈ ਨਾ, ਅਖੰਡਤਾ ਨਹੀਂ ਕੀਤੀ ਸੀ। ਉਸ ਟਾਈਮ ਦੇ ਉੱਤੇ ਕਸ਼ਮੀਰ ਦੇ ਵਿੱਚ ਇੱਕ ਘਟਨਾ ਵਾਪਰੀ ਸੀਗੀ, ਜਿਸ ਦੇ ਵਿੱਚ ਹਿੰਦੂਆਂ ਦੀਆਂ ਜੋ, ਹੈ ਨਾ, ਮੂਰਤੀਆਂ ਸਨ, ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਸੀ, ਬੇਅਦਬੀ ਕੀਤੀ ਗਈ ਸੀ ਉਹਨਾਂ ਦੀ। ਤਾਂ ਫਿਰ ਇਹਨਾਂ ਨੇ ਉਹੀ ਸੀਨ ਜਿਹੜਾ ਹੈ ਇਸ ਦੇ ਵਿੱਚ, ਕਿਤਾਬ ਦੇ ਵਿੱਚ ਉਹਨਾਂ ਨੇ ਪੇਸ਼ ਕੀਤਾ ਸੀ। ਤਾਂ ਕੋਈ ਭਾਈ ਵੀਰ ਸਿੰਘ ਜੀ ਦਾ ਕੋਈ ਪਰਸਨਲ ਮੋਟਿਵ ਨਹੀਂ ਸੀ ਕਿ ਉਹ ਕਿਸੇ ਧਰਮ ਦੀ ਜੋ ਬੇਅਦਬੀ ਵਗੈਰਾ ਕਰਨ। ਇਹ ਤਾਂ ਉੱਥੇ ਕਸ਼ਮੀਰ ਦੇ ਜੋ, ਹੈ ਨਾ, ਸੀਨ ਹੈ, ਜੋ ਉਸ ਟਾਈਮ ਦੇ ਉੱਤੇ ਵਾਪਰੀ ਘਟਨਾ ਸੀ, ਉਹਨਾਂ ਨੇ ਆਪਣੀ ਪੁਸਤਕ ਦੇ ਵਿੱਚ ਦੱਸਿਆ ਸੀ ਕਿ ਕਿਸ ਤਰ੍ਹਾਂ ਹਿੰਦੂ ਦੀਆਂ ਮੂਰਤੀਆਂ ਦੀ ਉਲੰਘਣਾ ਅਤੇ ਵਿਨਾਸ਼ ਹੋਇਆ ਸੀ।
ਉਸ ਤੋਂ ਬਾਅਦ ਇਹਨਾਂ ਦਾ ਜੋ ਪਹਿਲਾ ਨਾਟਕ ਹੈ ਪੰਜਾਬੀ ਭਾਸ਼ਾ ਦਾ, 1910 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ ਅਤੇ ਨਾਟਕ ਦਾ ਨਾਮ ਸੀ ਰਾਜਾ ਲੱਖਦਾਤਾ ਸਿੰਘ। ਤਾਂ ਆਪਾਂ ਦੇਖਿਆ ਕਿ ਪਹਿਲਾ ਨਾਵਲ ਵੀ ਭਾਈ ਵੀਰ ਸਿੰਘ ਜੀ ਨੇ ਛਾਪਿਆ ਅਤੇ ਪਹਿਲਾ ਜਿਹੜਾ ਆਪਣਾ ਨਾਟਕ ਸੀ ਉਹ ਵੀ ਭਾਈ ਵੀਰ ਸਿੰਘ ਜੀ ਨੇ। ਅਤੇ ਇਸ ਤਰ੍ਹਾਂ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਵੀ ਇਹ ਪਹਿਲੀਆਂ ਹੀ ਸੀਗੀਆਂ। ਪਹਿਲਾ ਨਾਟਕ ਹੋਇਆ, ਪਹਿਲਾ ਆਪਣਾ ਨਾਵਲ ਹੋਇਆ। ਪਹਿਲਾ ਨਾਵਲ ਹੋਇਆ ਸੁੰਦਰੀ 1898 ਦੇ ਵਿੱਚ ਅਤੇ ਪਹਿਲਾ ਨਾਟਕ ਹੈਗਾ ਸੀ ਰਾਜਾ ਲੱਖਦਾਤਾ ਸਿੰਘ 1910 ਦੇ ਵਿੱਚ ਜੋ ਪ੍ਰਕਾਸ਼ਿਤ ਕੀਤਾ ਗਿਆ। ਉਸ ਤੋਂ ਬਾਅਦ 1899 ਦੇ ਵਿੱਚ ਇਹਨਾਂ ਨੇ ਖਾਲਸਾ ਸਮਾਚਾਰ, ਦੇਖੋ ਮੈਂ ਖਾਲਸਾ ਸੁਸਾਇਟੀ ਪੜ੍ਹਾਈ, ਉਹ ਵੀ ਖਾਲਸਾ ਨਾਮ 'ਤੇ, ਤਾਂ ਜੋ ਇਸ ਤਰ੍ਹਾਂ ਦੇ ਹੈ ਨਾ ਸਿੱਖੀਜ਼ਮ ਨਾਲ ਰਿਲੇਟਡ ਨੇ, ਤਾਂ ਆਪਾਂ ਥੋੜ੍ਹਾ ਮੋਟਾ ਗੈਸ ਵੀ ਲਗਾ ਸਕਦੇ ਕਿ ਭਾਈ ਵੀਰ ਸਿੰਘ ਜੀ ਹੋਣਗੇ, ਹੈ ਨਾ। 1899 ਦੇ ਵਿੱਚ ਖਾਲਸਾ ਸਮਾਚਾਰ, ਪਰ ਇਹਨਾਂ ਨੇ ਇੱਕ ਪੰਜਾਬੀ ਸਪਤਾਹਕ ਜਿਹੜਾ ਸੀ, ਸਪਤਾਹਿਕ ਅਖਬਾਰ ਜਿਹੜਾ ਸੀ ਸ਼ੁਰੂ ਕੀਤਾ ਸੀਗਾ। ਤਾਂ ਫਿਰ ਇਹਨਾਂ ਨੇ 14-15 ਸਾਲ ਤਾਂ ਭਾਈ ਵੀਰ ਸਿੰਘ ਜੀ ਨੇ ਆਪ ਸਾਂਭਿਆ ਸਾਰਾ ਕੰਮ ਸਮਾਚਾਰ ਵਾਲਾ, ਅਤੇ ਫਿਰ ਉਸ ਤੋਂ ਬਾਅਦ 1914 ਦੇ ਵਿੱਚ ਸੇਵਾ ਸਿੰਘ ਜੀ ਨੇ ਸਾਂਭਿਆ। ਫਿਰ ਐਵੇਂ ਅੱਗੇ ਅੱਗੇ ਸਾਂਭਦੇ ਰਹੇ, ਠੀਕ ਹੈ, ਕੰਮ। ਪਰ ਜਦੋਂ ਸ਼ੁਰੂਆਤ ਸੀ ਉਹ 1899 ਦੇ ਵਿੱਚ ਭਾਈ ਵੀਰ ਸਿੰਘ ਜੀ ਨੇ ਹੀ ਕੀਤੀ ਸੀਗੀ। 14-15 ਸਾਲ ਜਿਹੜਾ ਸੀ ਇਹ ਕੰਮ ਇਹਨਾਂ ਨੇ ਮਤਲਬ ਜਾਰੀ ਰੱਖਿਆ ਸੀ, ਫਿਰ ਅੱਗੇ ਅੱਗੇ ਜੋ ਸੀਗੀ ਉਹ ਦਿੱਤਾ ਗਿਆ ਕੰਮ। ਅਤੇ ਜੋ ਇਹ ਸਮਾਚਾਰ ਸੀ ਉਹ ਸ਼ੁਰੂਆਤੀ ਦਿਨਾਂ ਦੇ ਵਿੱਚ ਤਾਂ ਇਹ ਅੰਮ੍ਰਿਤਸਰ ਵਿੱਚ ਪ੍ਰਕਾਸ਼ਿਤ ਕੀਤਾ ਜਾਂਦਾ ਸੀਗਾ। ਪਹਿਲੀ ਗੱਲ ਤਾਂ ਜੋ ਇਹ ਅਖਬਾਰ ਹੈ, ਜੋ ਇਹ ਸਮਾਚਾਰ ਹੈ, ਉਹ ਐਟ ਪ੍ਰੈਜ਼ੈਂਟ ਵੀ ਹੈਗਾ ਆ, ਐਟ ਪ੍ਰੈਜ਼ੈਂਟ ਵੀ ਪ੍ਰਕਾਸ਼ਿਤ ਹੁੰਦਾ ਹੈ। ਪਰ ਜਿਹੜਾ ਆਪਾਂ ਕੁਐਸਚਨ ਦੇ ਵਿੱਚ ਇੱਦਾਂ ਪੁੱਛਿਆ ਜਾਂਦਾ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਜਿਹੜਾ ਇਹ ਸਮਾਚਾਰ ਸੀ ਉਹ ਕਿੱਥੇ ਪ੍ਰਕਾਸ਼ਿਤ ਹੁੰਦਾ ਸੀ, ਤਾਂ ਅੰਮ੍ਰਿਤਸਰ ਵਿਖੇ ਹੀ ਹੁੰਦਾ ਸੀ। 1990 ਤੱਕ ਹੋਇਆ ਉੱਥੇ, 1990 ਤੱਕ ਅੰਮ੍ਰਿਤਸਰ ਵਿਖੇ ਹੀ ਇਹ ਪ੍ਰਕਾਸ਼ਿਤ ਹੋਇਆ। ਫਿਰ 1990 ਤੋਂ ਬਾਅਦ ਇਹ ਫਿਰ ਦਿੱਲੀ ਦੇ ਵਿੱਚ ਇੱਕ ਸਦਨ ਹੈ, ਭਾਈ ਵੀਰ ਸਿੰਘ ਸਾਹਿਤਿਕ ਸਦਨ ਨੇ ਇਹ ਫਿਰ ਆਪਣੇ ਅੰਡਰ ਕਰ ਲਏ ਇਹ ਕੰਮ। ਅਤੇ ਅੱਜ ਇਹੀ ਜਿਹੜਾ ਹੈ ਸਦਨ ਹੈ ਦਿੱਲੀ ਦੇ ਵਿੱਚ ਜੋ ਸਥਾਪਿਤ ਹੈ, ਇਹੀ ਸਦਨ ਐਟ ਪ੍ਰੈਜ਼ੈਂਟ ਵੀ ਸਮਾਚਾਰ ਇਹ ਜਾਰੀ ਕਰਦੇ ਹਨ ਅਤੇ 1990 ਤੋਂ ਬਾਅਦ ਵੀ ਇਹਨਾਂ ਨੇ ਹੀ ਕੰਮ ਸਾਂਭਿਆ ਸੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਸ਼ਬਦਕੋਸ਼ ਨੂੰ ਵੀ ਜਿਹੜਾ ਸੀ ਸੋਧਿਆ ਸੀ। ਉਹ ਸ਼ਬਦਕੋਸ਼ ਸੀਗਾ ਗਿਆਨੀ ਹਜ਼ਾਰਾ ਸਿੰਘ ਦਾ ਸ਼ਬਦਕੋਸ਼ ਜਿਹੜਾ ਸੀ ਇਹਨਾਂ ਨੇ ਸੋਧਿਆ ਸੀਗਾ। ਭਾਈ ਵੀਰ ਸਿੰਘ ਜੀ ਨੇ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਵਿਆਖਿਆ, ਜੋ ਕਿ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਜੋ ਵਿਆਖਿਆ ਸੀ ਇਹ ਸੰਤੋਖ ਸਿੰਘ ਜੀ ਦੁਆਰਾ ਲਿਖੀ ਗਈ ਸੀਗੀ।
ਤੇ ਇਹਨਾਂ ਨੇ, ਭਾਈ ਵੀਰ ਸਿੰਘ ਜੀ ਨੇ ਇਹਨਾਂ ਦੀ ਜੋ ਹੈਗਾ ਸੀਗੀ ਰਚਨਾ ਸੀਗੀ, ਇਹਨਾਂ ਨੂੰ 14 ਭਾਗਾਂ ਦੇ ਵਿੱਚ ਪ੍ਰਕਾਸ਼ਿਤ ਕੀਤਾ ਸੀਗਾ ਤੇ 1927 ਤੋਂ ਲੈ ਕੇ 1935 ਤੱਕ ਇਹਨਾਂ ਨੇ ਇਹਦੇ ਉੱਤੇ ਹੀ ਕੰਮ ਕੀਤਾ ਤੇ ਫਿਰ ਇਹਨੂੰ 14 ਭਾਗਾਂ ਦੇ ਵਿੱਚ ਕੀ ਕੀਤਾ, ਪ੍ਰਕਾਸ਼ਿਤ ਕੀਤਾ। ਪਰ ਇਹ ਜੋ ਸੀ ਇਹ ਸੰਤੋਖ ਸਿੰਘ ਜੀ ਦੀ ਹੈਗੀ ਸੀ ਰਚਨਾ। ਉਸ ਤੋਂ ਬਾਅਦ ਅਸੀਂ ਭਾਈ ਵੀਰ ਸਿੰਘ ਜੀ ਦੀਆਂ ਕੁਝ ਇੰਪੋਰਟੈਂਟ ਛੋਟੀਆਂ ਕਵਿਤਾਵਾਂ ਨੇ, ਆਪਾਂ ਨੇ ਟਾਈਟਲ ਪੜ੍ਹਿਆ ਕਿ ਇਹਨਾਂ ਨੂੰ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਹਾ ਜਾਂਦਾ ਹੈ ਤੇ ਇਹਨਾਂ ਦੀਆਂ ਕੁਝ ਇੰਪੋਰਟੈਂਟ ਛੋਟੀਆਂ ਕਵਿਤਾਵਾਂ ਹਨ। ਦਿਲ ਤਰੰਗ, ਜੋ ਕਿ 1920 ਦੇ ਵਿੱਚ ਪ੍ਰਕਾਸ਼ਿਤ ਹੋਈ, ਤਰੇਲ ਤੁਪਕੇ 1921 ਦੇ ਵਿੱਚ, ਲਹਿਰਾਂ ਦੇ ਹਾਰ 1921, ਮਟਕ ਹੁਲਾਰੇ 1922 ਈਸਵੀ, ਬਿਜਲੀਆਂ ਦੇ ਹਾਰ 1927 ਦੇ ਵਿੱਚ, ਮੇਰੇ ਸਾਈਆਂ ਜੀਓ 1953 ਦੇ ਵਿੱਚ। ਤੇ ਆਪਾਂ ਦੇਖਿਆ ਕਿ ਜੋ ਭਾਈ ਵੀਰ ਸਿੰਘ ਜੀ ਦਾ ਪਹਿਲਾ ਨਾਵਲ, ਪੰਜਾਬੀ ਭਾਸ਼ਾ ਦਾ ਪਹਿਲਾ ਨਾਵਲ ਹੈਗਾ ਸੀ ਸੁੰਦਰੀ, ਤੇ ਸੁੰਦਰੀ ਜਿਹੜਾ ਨਾਵਲ ਸੀ ਉਹਦੇ ਵਿੱਚ ਮੌਲਿਕ ਭਾਵ ਪੇਸ਼ ਕੀਤਾ ਗਿਆ ਸੀ। ਤਾਂ ਪੁੱਛ ਸਕਦੇ ਨੇ ਕਿ ਸੁੰਦਰੀ ਨਾਵਲ ਕਿਸ ਟਾਈਪ ਦਾ ਸੀ, ਤਾਂ ਆਪਾਂ ਕਹਿ ਸਕਦੇ ਇੱਕ ਮੌਲਿਕ ਭਾਵ ਵਾਲਾ ਇਹ ਨਾਵਲ ਹੈਗਾ ਸੀਗਾ। ਇਹਨਾਂ ਦੀ ਪਹਿਲੀ ਕਾਵਿ ਰਚਨਾ ਹੈਗੀ ਸੀ ਨਨਾਣ ਭਰਜਾਈ। ਨਨਾਣ ਭਰਜਾਈ ਇਹਨਾਂ ਦੀ ਹੈਗੀ ਸੀ ਪਹਿਲੀ ਕਾਵਿ ਰਚਨਾ। ਤਾਂ ਦੇਖੋ ਭਾਈ ਵੀਰ ਸਿੰਘ ਜੀ ਨੇ ਕਿੰਨੀਆਂ ਪਹਿਲੀਆਂ ਜਿਹੜੀਆਂ ਚੀਜ਼ਾਂ ਸੀ ਉਹ ਭਾਈ ਵੀਰ ਸਿੰਘ ਜੀ ਨੇ ਹੀ ਸ਼ੁਰੂਆਤ ਕੀਤੀ ਸੀ ਉਹਨਾਂ ਦੀ। ਤੇ ਜੋ ਨਿੱਕੀਆਂ ਕਵਿਤਾਵਾਂ ਦਾ ਪਹਿਲਾ ਸੰਗ੍ਰਹਿ ਦਿਲ ਤਰੰਗ ਇਹਨਾਂ ਨੇ 1920 ਦੇ ਵਿੱਚ ਪ੍ਰਕਾਸ਼ਿਤ ਕੀਤਾ ਸੀ। ਦਿਲ ਤਰੰਗ ਸੰਗ੍ਰਹਿ ਦੇ ਵਿੱਚ ਹੋਰ ਵੀ ਨਿੱਕੀਆਂ ਕਵਿਤਾਵਾਂ ਸ਼ਾਮਿਲ ਕੀਤੀਆਂ ਗਈਆਂ, ਜੋ ਕਿ 1920 ਦੇ ਵਿੱਚ ਪ੍ਰਕਾਸ਼ਿਤ ਹੋਇਆ। ਲਹਿਰਾਂ ਦੇ ਹਾਰ ਸੰਗ੍ਰਹਿ 'ਚ ਤਰੇਲ ਤੁਪਕੇ ਦੀਆਂ 57 ਰੁਬਾਈਆਂ ਸਨ। ਆ ਦੇਖੋ, ਲਹਿਰ ਆਪਾਂ ਪੜ੍ਹਿਆ, ਲਹਿਰਾਂ ਦੇ ਹਾਰ ਜੋ ਕਿ 1921 ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀ, ਇੱਕ ਸੰਗ੍ਰਹਿ ਸੀਗਾ ਜਿਹਦੇ ਵਿੱਚ ਆ ਤਰੇਲ ਤੁਪਕੇ ਦੀਆਂ 57 ਰੁਬਾਈਆਂ, ਤੇ 57 ਵੀ ਇੱਕ ਤਰ੍ਹਾਂ ਦੇ ਇਹਨਾਂ ਦਾ ਲੱਕੀ ਨੰਬਰ ਹੈ, ਕਾਫੀ 57 ਆਉਣਗੇ ਅੱਗੇ ਵੀ। ਤੇ 57 ਰੁਬਾਈਆਂ। ਹੁਣ ਜਿਹੜਾ ਰੁਬਾਈ ਹੈ, ਰੁਬਾਈ ਕੀ ਹੁੰਦਾ ਹੈ? ਦੇਖੋ, ਜਿਹੜਾ ਰੁਬਾਈ ਹੈ ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈ। ਅਰਬੀ ਭਾਸ਼ਾ ਦੇ ਸ਼ਬਦ ਰੂਬਾ ਤੋਂ ਲਿੱਤਾ ਗਿਆ ਹੈ। ਰੂਬਾ ਦਾ ਮਤਲਬ ਹੁੰਦਾ ਚਾਰ, ਮਤਲਬ ਕਿ ਚਾਰ ਲਾਈਨਾਂ ਵਾਲੀ ਜਿਹੜੀ ਆਪਣੀ ਰਚਨਾ ਹੋਏਗੀ ਉਹਨੂੰ ਅਸੀਂ ਰੁਬਾਈ ਕਹਿੰਦੇ ਹਾਂ। ਤੇ ਇਸ ਦੇ ਵਿੱਚ ਫਿਰ ਅਸੀਂ ਚਲੋ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਰੁਬਾਈ ਦੀਆਂ ਇਹ ਚਾਰ ਚਰਨ ਜਿਹੜੇ ਹੁੰਦੇ ਨੇ ਇਹਨਾਂ ਵਿੱਚ ਕੀ ਕੀ ਕਿਹਾ ਜਾਂਦਾ ਹੈ। ਪਰ ਇਹ ਯਾਦ ਰੱਖੋ ਕਿ ਜੋ ਰੁਬਾਈ ਹੈ ਉਹ ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈ, ਰੂਬਾ ਤੋਂ ਲਿੱਤਾ ਗਿਆ ਹੈ। ਰੂਬਾ ਦਾ ਮਤਲਬ ਹੁੰਦਾ ਹੈ ਚਾਰ, ਯਾਨੀ ਕਿ ਚਾਰ ਲਾਈਨਾਂ ਵਾਲੀ ਜਿਹੜੀ ਹੈ ਨਾ ਸਤਰਾਂ ਦੀ ਜੋ ਵੀ ਛੋਟੀ ਕਵਿਤਾ ਹੋਏਗੀ ਉਹਨੂੰ ਆਪਾਂ ਰੁਬਾਈ ਕਹਿੰਦੇ ਹਾਂ। ਭਾਈ ਵੀਰ ਸਿੰਘ ਜੀ ਜਿਹੜੇ ਹੈਗੇ ਸੀ ਪੰਜਾਬ ਐਂਡ ਸਿੰਧ ਬੈਂਕ ਦੇ ਸਹਿ ਸੰਸਥਾਪਕ ਸਨ। ਇੱਦਾਂ ਨਹੀਂ ਹੈਗਾ ਕਿ ਇਹਨਾਂ ਨੇ ਇਕੱਲੇ ਨੇ ਹੀ ਸਥਾਪਿਤ ਕੀਤਾ ਸੀ, ਹੋਰ ਵੀ ਕਾਫੀ ਮੈਂਬਰਜ਼ ਸੀ, ਪਰ ਭਾਈ ਵੀਰ ਸਿੰਘ ਜੀ ਦਾ ਵੀ ਨਾਮ ਆਉਂਦਾ ਹੈ, ਤਾਂ ਇਸ ਕਰਕੇ ਇਹ ਪੰਜਾਬ ਐਂਡ ਸਿੰਧ ਬੈਂਕ ਦੇ ਸਹਿ ਸੰਸਥਾਪਕ ਵੀ ਸਨ।
ਪੰਜਾਬੀ ਦਾ ਪਹਿਲਾ ਸਾਹਿਤ ਅਕਾਦਮੀ ਅਵਾਰਡ ਵੀ ਭਾਈ ਵੀਰ ਸਿੰਘ ਜੀ ਨੂੰ ਹੀ ਮਿਲਿਆ ਸੀਗਾ। ਲਿਟਰੇਰੀ ਅਵਾਰਡਸ ਦੇ ਵਿੱਚ ਜਦ ਅਸੀਂ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਦਾ ਗਿਆਨਪੀਠ ਅਵਾਰਡ, ਫਿਰ ਸੈਕਿੰਡ ਨੰਬਰ 'ਤੇ ਸਾਡਾ ਸਾਹਿਤ ਅਕਾਦਮੀ ਅਵਾਰਡ ਆਉਂਦਾ ਹੈ, ਜਿਹੜਾ ਕਿ ਭਾਈ ਵੀਰ ਸਿੰਘ ਜੀ ਨੂੰ ਉਹਨਾਂ ਦੀ ਪੁਸਤਕ ਮੇਰੇ ਸਾਈਆਂ ਜੀਓ ਦੇ ਉੱਤੇ ਮਿਲਿਆ ਸੀ ਅਤੇ ਇਹਨਾਂ ਨੂੰ 5000 ਰੁਪਏ ਇਨਾਮ ਵੀ ਦਿੱਤੇ ਗਏ ਸੀ। ਇਸ ਦੇ ਵਿੱਚ 72 ਕਵਿਤਾਵਾਂ ਅਤੇ 11 ਰੁਬਾਈਆਂ ਵੀ ਸਨ ਅਤੇ ਯਾਦ ਰੱਖਣ ਵਾਲਾ ਕੁਐਸਚਨ ਹੈ, ਵੈਰੀ ਇੰਪੋਰਟੈਂਟ ਹੈ। 1956 ਦੇ ਵਿੱਚ, ਯਾਨੀ ਕਿ ਇੱਕ ਸਾਲ ਬਾਅਦ ਹੀ ਇਹਨਾਂ ਨੂੰ ਪਦਮ ਭੂਸ਼ਣ ਅਵਾਰਡ ਭਾਰਤ ਸਰਕਾਰ ਵੱਲੋਂ ਉਹ ਵੀ ਸਨਮਾਨਿਤ ਕੀਤਾ ਗਿਆ, ਉਹ ਵੀ ਇਹਨਾਂ ਨੂੰ ਅਵਾਰਡਿਆ ਗਿਆ ਸੀ। 1972 ਦੇ ਵਿੱਚ ਗਵਰਨਮੈਂਟ ਆਫ ਇੰਡੀਆ, ਭਾਰਤ ਸਰਕਾਰ ਵੱਲੋਂ ਇਹਨਾਂ ਦੇ ਹੀ ਨਾਮ ਦੇ ਉੱਤੇ ਇੱਕ ਮੋਹਰ ਵੀ ਜਾਰੀ ਕੀਤੀ ਗਈ ਸੀ 1972 ਦੇ ਵਿੱਚ। ਦੇਖੋ, ਇਹਨਾਂ ਦਾ ਜਨਮ ਕਦੋਂ ਹੋਇਆ ਸੀ? 1872 ਦੇ ਵਿੱਚ, ਅਤੇ 100 ਸਾਲਾਂ ਬਾਅਦ, ਯਾਨੀ ਕਿ ਇਹਨਾਂ ਦੀ ਬਰਥ ਐਨੀਵਰਸਰੀ ਦੇ ਉੱਤੇ ਇਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਹਨਾਂ ਦੇ ਨਾਮ ਦੇ ਉੱਤੇ ਇੱਕ ਮੋਹਰ ਵੀ ਜਾਰੀ ਕੀਤੀ ਗਈ ਸੀ ਭਾਰਤ ਸਰਕਾਰ ਵੱਲੋਂ। ਉਸ ਤੋਂ ਬਾਅਦ ਹਰੇਂਦਰ ਨਾਥ ਚਟੋਪਾਧਿਆਏ ਨੇ ਇਹਨਾਂ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ। ਦੇਖੋ, ਉਂਝ ਤਾਂ ਆਪਣੇ ਪੰਜਾਬ ਦੇ ਪੰਜ ਦਰਿਆ ਹਨ, ਪਰ ਹਰੇਂਦਰ ਨਾਥ ਚਟੋਪਾਧਿਆਏ ਨੇ ਇਹਨਾਂ ਨੂੰ ਕਿਹਾ ਕਿ ਜੋ ਭਾਈ ਵੀਰ ਸਿੰਘ ਜੀ ਨੇ ਉਹ ਪੰਜਾਬ ਦਾ ਛੇਵਾਂ ਦਰਿਆ ਹਨ। ਤਾਂ ਜੋ ਆਪਾਂ ਨੇ ਸਟਾਰਟਿੰਗ ਦੇ ਵਿੱਚ ਟਾਈਟਲਸ ਪੜ੍ਹੇ ਸੀ, ਉਹ ਤਾਂ ਚਲੋ ਕਾਮਨ ਨੇ, ਉਹ ਤਾਂ ਹੈਗੇ ਨੇ, ਪਰ ਕੁਝ ਕੁਝ ਰਾਈਟਰਸ ਆਏ ਅਤੇ ਉਹਨਾਂ ਨੇ, ਹੈ ਨਾ, ਜੋ ਵੀ ਉਹਨਾਂ ਨੂੰ ਸੂਟੇਬਲ ਲੱਗਿਆ ਆਪਣੀ ਪਰਸਨਲ ਇੰਡੀਵਿਜੂਅਲ ਦੇ ਉੱਤੇ ਭਾਈ ਵੀਰ ਸਿੰਘ ਜੀ ਨੂੰ ਦਿੱਤਾ। ਤਾਂ ਆਪਾਂ ਯਾਦ ਰੱਖਣਾ ਕਿ ਪੰਜਾਬ ਦਾ ਛੇਵਾਂ ਦਰਿਆ ਵੀ ਭਾਈ ਵੀਰ ਸਿੰਘ ਜੀ ਨੂੰ ਹੀ ਕਿਹਾ ਜਾਂਦਾ ਹੈ। ਮਟਕ ਹੁਲਾਰੇ ਸੰਗ੍ਰਹਿ ਜਿਹੜਾ ਸੀਗਾ, ਜੋ ਕਿ 1922 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਇਹਨਾਂ ਨੇ ਇਸ ਸੰਗ੍ਰਹਿ ਦੇ ਵਿੱਚ ਕਸ਼ਮੀਰ ਦੀ ਸੁੰਦਰਤਾ ਨੂੰ ਬਹੁਤ ਹੀ ਸੁੰਦਰ ਰੂਪ ਦੇ ਵਿੱਚ ਬਿਆਨ ਕੀਤਾ ਸੀ ਅਤੇ ਇਹੀ ਸੰਗ੍ਰਹਿ ਦੇ ਵਿੱਚ ਜਿਹੜਾ ਹੈ ਕਵਿਤਾਵਾਂ ਨੂੰ ਤਿੰਨ ਭਾਗਾਂ ਦੇ ਵਿੱਚ ਵਿਭਾਜਿਆ ਸੀ। ਪਹਿਲਾ ਰਸ ਰੰਗ ਛੂਹ, ਦੂਜਾ ਕਸ਼ਮੀਰ ਨਜ਼ਾਰੇ ਅਤੇ ਥਰਡ ਵਨ is ਪੱਥਰ ਕੰਬਣੀਆਂ। ਅਤੇ ਤਿੰਨ ਭਾਗਾਂ ਤੋਂ ਇਲਾਵਾ, ਹੈ ਨਾ, ਚਾਰ ਪਾਰਟ ਹੋਰ ਸੀਗੇ ਇਸ ਸੰਗ੍ਰਹਿ ਦੇ ਵਿੱਚ। ਭਾਈ ਵੀਰ ਸਿੰਘ ਜੀ ਨੇ ਸਿੰਘ ਸਭਾ ਲਹਿਰ ਦੇ ਵਿੱਚ ਵੀ ਯੋਗਦਾਨ ਪਾਇਆ। ਆਪਾਂ ਯਾਦ ਕਰਾਂਗੇ ਕਿ ਸਿੰਘ ਸਭਾ ਲਹਿਰ 1871 ਦੇ ਵਿੱਚ, ਸਾਲ ਬਾਅਦ ਭਾਈ ਵੀਰ ਸਿੰਘ ਜੀ ਦਾ ਜਨਮ ਹੋਇਆ ਸੀ, ਤਾਂ ਇਸ ਤਰ੍ਹਾਂ ਭਾਈ ਵੀਰ ਸਿੰਘ ਜੀ ਨੇ ਇਸ ਲਹਿਰ ਦੇ ਵਿੱਚ ਵੀ ਕਾਫੀ ਯੋਗਦਾਨ ਪਾਇਆ ਸੀ। ਭਾਈ ਵੀਰ ਸਿੰਘ ਜੀ ਨੂੰ Punjab University, not Punjabi, it's Punjab University ਨੇ ਡਾਕਟਰ ਆਫ ਓਰੀਐਂਟਲ ਦਾ ਸਨਮਾਨ ਵੀ ਦਿੱਤਾ ਸੀ। ਕਿਹਨਾਂ ਨੇ ਦਿੱਤਾ ਸੀ? ਪੰਜਾਬ ਯੂਨੀਵਰਸਿਟੀ ਨੇ। ਪੰਜਾਬੀ ਭਾਸ਼ਾ ਦਾ ਇਹਨਾਂ ਨੂੰ ਸ਼ੇਕਸਪੀਅਰ ਵੀ ਕਿਹਾ ਜਾਂਦਾ ਹੈ। ਕਿਹਨਾਂ ਨੂੰ ਕਿਹਾ ਜਾਂਦਾ ਹੈ ਸ਼ੇਕਸਪੀਅਰ ਪੰਜਾਬੀ ਭਾਸ਼ਾ ਦਾ? ਭਾਈ ਵੀਰ ਸਿੰਘ ਜੀ ਨੂੰ।
ਇਹਨਾਂ ਦੀ ਅਗਵਾਈ ਦੇ ਵਿੱਚ, ਭਾਈ ਵੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਇੱਕ ਐਕਟ ਵੀ ਪਾਸ ਹੋਇਆ ਸੀ। ਉਹ ਐਕਟ ਯਾਦ ਰੱਖਣਾ, ਆਨੰਦ ਮੈਰਿਜ ਐਕਟ। ਤਾਂ ਇਹ ਵੀ ਸਿੱਖੀਜ਼ਮ ਨਾਲ ਰਿਲੇਟਡ ਆ, ਯਾਦ ਰੱਖ ਸਕਦੇ ਆ, ਭਾਈ ਵੀਰ ਸਿੰਘ ਜੀ ਆਉਣਗੇ। 1952 ਦੇ ਵਿੱਚ ਭਾਈ ਵੀਰ ਸਿੰਘ ਜੀ ਨੂੰ ਪੰਜਾਬ ਵਿਧਾਨ ਸਭਾ, ਤਾਂ ਕੁਐਸਚਨ ਦੇ ਵਿੱਚ ਬਹੁਤ ਧਿਆਨ ਨਾਲ ਦੇਖਣਾ ਪੈਂਦਾ, ਵਿਧਾਨ ਸਭਾ ਲਿਖਿਆ ਕਿ ਵਿਧਾਨ ਪ੍ਰੀਸ਼ਦ ਲਿਖਿਆ? ਵਿਧਾਨ ਸਭਾ ਤੁਸੀਂ ਯਾਦ ਰੱਖਣਾ। ਭਾਈ ਵੀਰ ਸਿੰਘ ਜੀ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ 1952 ਦੇ ਵਿੱਚ। ਭਾਈ ਵੀਰ ਸਿੰਘ ਜੀ 1954 ਦੇ ਵਿੱਚ ਇੱਕ ਵਿੱਦਿਅਕ ਕਾਨਫਰੰਸ ਹੋ ਰਹੀ ਸੀ, ਉਸ ਦੇ ਦੌਰਾਨ ਭਾਈ ਵੀਰ ਸਿੰਘ ਜੀ ਨੂੰ ਇੱਕ ਗ੍ਰੰਥ ਭੇਂਟ ਕੀਤਾ ਗਿਆ ਸੀ, ਉਹ ਹੈਗਾ ਸੀ ਅਭਿਨੰਦਨ ਗ੍ਰੰਥ ਭੇਂਟ ਕੀਤਾ ਗਿਆ ਸੀਗਾ ਇੱਕ ਵਿੱਦਿਅਕ ਕਾਨਫਰੰਸ ਦੇ ਦੌਰਾਨ 1954 ਦੇ ਵਿੱਚ ਭਾਈ ਵੀਰ ਸਿੰਘ ਜੀ ਨੂੰ। ਜੋ ਭਾਈ ਵੀਰ ਸਿੰਘ ਜੀ ਨੇ, ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਸਾਨੂੰ ਜ਼ਿਆਦਾਤਰ ਮੋਸਟਲੀ ਸਾਨੂੰ ਕੁਦਰਤੀ ਸੁੰਦਰਤਾ ਅਤੇ ਵਲਵਲੇ ਦੇਖਣ ਨੂੰ ਮਿਲਦੇ ਹਨ ਇਹਨਾਂ ਦੀਆਂ ਕਵਿਤਾਵਾਂ ਦੇ ਵਿੱਚੋਂ। ਸੁਰਿੰਦਰ ਸਿੰਘ ਕੋਹਲੀ ਨੇ ਭਾਈ ਵੀਰ ਸਿੰਘ ਜੀ ਨੂੰ ਕਿਹਾ ਕਿ ਇਹ ਨਵੀਨ ਕਵਿਤਾ ਦੇ ਮੋਢੀ ਹਨ। ਤਾਂ ਪਹਿਲਾਂ ਆਪਾਂ ਹਰਿੰਦਰਨਾਥ ਪੜ੍ਹੇ, ਇਹ ਕਹਿੰਦੇ ਛੇਵਾਂ ਦਰਿਆ ਹਨ। ਇੱਕ ਹੋਰ ਆ ਗਏ ਸੁਰਿੰਦਰ ਸਿੰਘ ਕੋਹਲੀ ਜੀ, ਇਹ ਕਹਿੰਦੇ ਕਿ ਜੋ ਭਾਈ ਵੀਰ ਸਿੰਘ ਜੀ ਨੇ ਉਹ ਹੈਗੇ ਨੇ ਨਵੀਨ ਕਵਿਤਾ ਦੇ ਮੋਢੀ ਦੇ ਨਾਲ ਇਹਨਾਂ ਨੂੰ ਸਨਮਾਨਿਆ, ਇਸ ਨਾਮ ਦੇ ਨਾਲ, ਇਸ ਟਾਈਟਲ ਦੇ ਨਾਲ ਉਹਨਾਂ ਦਾ ਮਾਣ ਹੋਰ ਵਧਾਇਆ ਸੀ। ਭਾਈ ਵੀਰ ਸਿੰਘ ਜੀ ਨੇ 1901 ਦੇ ਵਿੱਚ ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕੀਤੀ। ਇਸ ਵਿੱਚ ਵੀ ਖਾਲਸਾ ਦੇਖੋ, ਇਹ ਵੀ ਸਿੱਖੀਜ਼ਮ ਨਾਲ, ਤਾਂ ਬਹੁਤ ਈਜ਼ੀ ਹੈ। ਭਾਈ ਵੀਰ ਸਿੰਘ ਜੀ ਦੀਆਂ ਜਿੰਨੀਆਂ ਵੀ ਹੈ ਨਾ ਸਥਾਪਿਤ ਕੀਤੀਆਂ ਗਈਆਂ ਜੋ ਵੀ ਸੁਸਾਇਟੀਜ਼, ਜੋ ਵੀ ਕੁਛ ਹੈ, ਈਜ਼ੀ ਆਪਾਂ ਨੂੰ ਯਾਦ ਕਰਨਾ। 1902 ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਦੀ ਸਥਾਪਨਾ ਵੀ ਭਾਈ ਵੀਰ ਸਿੰਘ ਜੀ ਨੇ ਹੀ ਕੀਤੀ ਸੀ ਇੱਕ ਸਾਲ ਬਾਅਦ ਹੀ। ਦੇਖੋ, ਇਹ ਖਾਲਸਾ ਦੀਵਾਨ ਹੈ ਜੋ ਕਿ 1901 ਦੇ ਵਿੱਚ, ਇਹ ਖਾਲਸਾ ਕਾਲਜ ਹੈ 1902 ਦੇ ਵਿੱਚ। ਸੈਂਟਰਲ ਸਿੱਖ ਅਨਾਥ ਆਸ਼ਰਮ ਦੀ ਸਥਾਪਨਾ 1908 ਦੇ ਵਿੱਚ ਕੀਤੀ ਗਈ ਸੀ ਭਾਈ ਵੀਰ ਸਿੰਘ ਜੀ ਦੇ ਦੁਆਰਾ। ਦੇਖੋ, ਆਪਾਂ ਨੂੰ ਵਰਡਸ ਤਾਂ ਪਤਾ ਚੱਲ ਰਹੇ ਨੇ, ਖਾਲਸਾ, ਖਾਲਸੇ ਵੀ ਸਿੱਖੀਜ਼ਮ ਨਾਲ ਰਿਲੇਟਡ, ਇੱਧਰ ਸੈਂਟਰਲ ਸਿੱਖ ਅਨਾਥ ਆਸ਼ਰਮ। ਗੱਲ ਹੈਗੀ ਇਹਨਾਂ ਦੇ ਸੰਨ ਯਾਦ ਕਰਨ ਦੀ ਬਸ, ਬਾਕੀ ਜੋ ਨਾਮ ਦੇ ਵਿੱਚ ਹੀ ਕਲੈਰਿਟੀ ਆ ਜਾਂਦੀ ਹੈ ਕਿ ਭਾਈ ਵੀਰ ਸਿੰਘ ਜੀ ਹੈਗੇ ਹਨ। ਰੁਬਾਈ ਅਤੇ ਤੁਰਿਆਈ ਛੰਦ ਲਿਖਣ ਦੀ ਪਿਰਤ। ਦੇਖੋ, ਜੋ ਸਭ ਤੋਂ ਪਹਿਲਾਂ ਰੁਬਾਈ ਦੀ ਪਿਰਤ ਲਿਖਣੀ ਜਿਹੜੀ ਸੀ ਉਹ ਭਾਈ ਵੀਰ ਸਿੰਘ ਜੀ ਨੇ ਹੀ ਹੈ ਨਾ ਲਿਖਣ ਦੀ ਪਿਰਤ ਪਾਈ ਸੀ। ਫਿਰ ਅੱਗੇ ਭਾਈ ਵੀਰ ਸਿੰਘ ਜੀ ਨੇ ਹੀ ਰੁਬਾਈ ਨੂੰ ਤੁਰਿਆਈ ਛੰਦ ਬੋਲਿਆ। ਰੁਬਾਈ ਦਾ ਹੀ ਹੋਰ ਨਾਮ ਹੈਗਾ ਚੌਬਰਗਾ ਤੁਰਿਆਈ ਛੰਦ, ਤੁਰਾਨਾ ਵੀ ਕਿਹਾ ਜਾਂਦਾ ਹੈ ਰੁਬਾਈ ਨੂੰ ਹੀ। ਮੈਂ ਰੁਬਾਈ ਤੁਹਾਨੂੰ ਦੱਸਿਆ ਸੀ ਕਿ ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈ ਜੋ ਕਿ ਰੂਬਾ ਤੋਂ ਲਿੱਤਾ ਗਿਆ ਹੈ। ਰੂਬਾ ਦਾ ਮਤਲਬ ਹੁੰਦਾ ਹੈ ਚਾਰ, ਇਸ ਦੇ ਚਾਰ ਚਰਨ ਹੁੰਦੇ ਹਨ।
ਯਾਨੀ ਕਿ ਚਾਰ ਸਤਰਾਂ ਹੁੰਦੀਆਂ ਹਨ। ਪਹਿਲੀਆਂ ਦੋ ਸਤਰਾਂ ਦੇ ਵਿੱਚ ਪਿਆਲ, ਤੀਜੇ ਦੇ ਵਿੱਚ ਵਿਅੰਗ ਦਿਖਾਇਆ ਜਾਂਦਾ ਅਤੇ ਚੌਥੇ ਦੇ ਵਿੱਚ ਸਿੱਟਾ ਕੱਢ ਦਿੱਤਾ ਜਾਂਦਾ। ਇਹਨਾਂ ਚਾਰਾਂ ਦੇ ਵਿੱਚ ਇੱਕ ਹੀ ਜਿਹੜਾ ਹੈ ਸੁਨੇਹੇ ਨੂੰ, ਮਤਲਬ ਕਿ ਹੈ ਨਾ, ਇੱਕ ਹੀ ਜਿਹੜਾ ਆਪਣਾ ਪੱਖ ਹੁੰਦਾ ਹੈ, ਉਹਨੂੰ ਦਿਖਾਇਆ ਜਾਂਦਾ। ਕੋਈ ਜੀਵਨ ਦੀ ਸਮੁੱਚਤਾ ਹੋ ਗਈ, ਕੋਈ ਪ੍ਰੇਮ ਵਾਲੀ ਹੋ ਗਈ, ਕੋਈ ਵਿਛੋੜੇ ਵਾਲੀ ਹੋ ਗਈ। ਜੇਕਰ ਇੱਕ ਵਿਚਾਰ ਆ ਰਿਹਾ ਹੈ ਤਾਂ ਚਾਰਾਂ ਦੇ ਵਿੱਚ ਇੱਕ ਹੀ ਵਿਚਾਰ ਆਊਗਾ। ਅਤੇ ਇਸ ਤਰ੍ਹਾਂ ਜੋ ਹੈਗਾ ਲਿਖਣ ਦੀ ਪਿਰਤ ਰੁਬਾਈ ਦੀ, ਉਹ ਭਾਈ ਵੀਰ ਸਿੰਘ ਜੀ ਨੇ ਪਾਈ ਸੀ। ਫਿਰ ਅੱਗੇ।